ਹਾਂਜੀ ਪੰਜਾਬੀਓ, ਆਜੋ ਅੱਜ ਤੁਹਾਨੂੰ ਤੁਹਾਡਾ ਬਚਪਨ ਯਾਦ ਕਰਵਾਉਣੇ ਆ। ਪਿੰਡ ਛੱਤਿਆਣਾ ਦੇ ਵਿੱਚ ਖੜੇ ਆ ਜੀ। ਇੱਕ ਜਣਾ ਉਰੇ ਆਓ, ਇੱਕ ਜਣਾ, ਇੱਕ ਜਣਾ, ਇੱਕ ਜਣਾ। ਉਹ ਗਿਆਨੀ, ਗਿਆਨੀ ਤੇਜ਼ ਹੈ ਬੰਦਾ। ਅੱਜ ਫਿਰ ਅੱਜ ਸਕੂਲ ਨਹੀਂ ਗਏ?
ਅੱਜ ਛੁੱਟੀ ਸੀਗੀ।
ਕਾਹਦੀ ਛੁੱਟੀ ਸੀ?
ਐਤਵਾਰ ਦੀ।
ਐਤਵਾਰ ਦੀ ਹੈ?
ਹਾਂਜੀ।
ਪਹਿਲਾਂ ਵੀ ਨਹਾਉਣ ਆਉਣੇ ਆ?
ਹਾਂਜੀ।
ਆ ਫਿਰ ਨਾਲ ਦੇ ਨਾਲ ਕਿਵੇਂ ਸਾਥੀਆਂ ਨਾਲ ਪਲਾਨ ਬਣਿਆ ਕਿ ਅੱਜ ਨਹਾਉਣ ਚੱਲੀਏ?
ਖੇਡੀ ਜਾਂਦੇ ਸੀਗੇ, ਮੈਂ ਕਿਹਾ ਨਹਾਉਣ ਆ ਗਏ।
ਕੀ ਕ੍ਰਿਕਟ?
ਹਾਂਜੀ।
ਕਿੱਥੇ ਖੇਡਦੇ ਸੀ?
ਚੌਂਟੀ ਜੀ।
ਅੱਛਾ, ਤੁਸੀਂ ਨੀ ਮੋਬਾਈਲ ਮੂਲ ਵੇਂਹਦੇ?
ਨਾ ਜੀ, ਮੋਬਾਈਲ ਨਹੀਂ ਵੇਂਹਦੇ, ਖੇਡਦੇ ਆ ਬਸ।
ਅੱਛਾ, ਜ਼ਿਆਦਾ ਖੇਡਣ 'ਚ ਵਿਸ਼ਵਾਸ ਰੱਖਦੇ ਆ?
ਹਾਂਜੀ, ਹਾਂਜੀ।
ਠੀਕ ਹੈ, ਮੋਬਾਈਲ ਵਾਲਾ ਤਾਂ ਹੈ ਨਹੀਂ ਕੋਈ?
ਨਹੀਂ।
ਠੀਕ ਹੈ, ਲੈਨੇ ਹੋ ਨਜ਼ਾਰੇ ਪੂਰੇ?
ਆਹੀ ਆਈ ਬਸ ਮੋਬਾਈਲ ਵਾਲਾ।
ਇਹ ਤਾਈਓ ਸਾਈਡ ਤੇ ਹੋਇਆ ਬੈਠਾ ਹਨਾ। ਹਾਈਟ ਛੋਟੀ ਹੈ, ਵਿੱਚ ਖੜ ਤਾਂ ਸਹੀ ਵੇਖ ਕੇ। ਉਹ ਕੁਛ ਨਹੀਂ ਹੁੰਦਾ, ਇਹਨੂੰ ਡੁਬੋ ਨਾ ਦਿਓ, ਠੀਕ ਹੈ? ਹੈਂ? ਆ ਵੇਖ, ਆ ਵੇਖ, ਵੇਖ, ਵੇਖ ਲੈ, ਇੱਥੇ ਰੱਖ। ਆਹ ਨਜ਼ਾਰੇ ਨਹੀਂ ਲੱਭਣੇ। ਇੱਕ ਉਹ ਗਿਆਨੀ ਚੁੰਡ ਤੇ, ਉਹ ਵੀ ਹਾਈਟ ਛੋਟੀ ਉਹਦੀ।
ਨਾ ਜੀ, ਹਾਈਟ ਤਾਂ ਇਹਦੀ ਛੋਟੀ ਆ।
ਅੱਛਾ, ਇਹਦੀ ਛੋਟੀ, ਇੱਥੇ ਬੈਠਾ ਰਹੀਂ, ਠੀਕ ਹੈ ਬੇਟਾ?
ਦਿਖਾਈ ਓਏ। ਬਾਹਰ ਦਿਖਾਈ।
ਠੀਕ ਹੈ, ਠੀਕ ਹੈ। ਨਾ ਯਾਰ ਇਹਨੂੰ ਵਿਚਾਰੇ ਨੂੰ, ਹਨਾ। ਚਲੋ ਠੀਕ ਹੈ ਬਾਈ, ਓਕੇ, ਬਾਏ ਬਾਏ। ਕਮੈਂਟ ਕਰਕੇ ਦੱਸਿਓ ਵੀ ਆਹ ਦਿਨ ਕਿਹਨੂੰ ਕਿਹਨੂੰ ਯਾਦ ਆਉਂਦੇ ਆ ਜੀ ਬਚਪਨ ਦੇ। ਬਹੁਤ ਵਧੀਆ ਦਿਨ ਸੀ, ਹਸੀਨ ਦਿਨ ਸੀ।